ਹਰ ਪ੍ਰਭ ਜੀਤ, ਜਨਮ ਮਰਨ ਤਾ ਕਾ ਦੁਖ ਨਿਵਾਰ। ਦੁਰਲਭ ਦੇਹ ਤਤਕਾਲ ਉਦਾਰ। ਨਿਰਮਲ ਸੋਭਾ ਅੰਮ੍ਰਿਤ ਤਾ ਕੀ ਬਾਣੀ, ਏਕ ਨਾਮ ਮਨ ਮਾਹਿ ਸਮਾਣੀ। ਦੁਖ ਰੋਗ ਬਿਨਸੇ ਭੈ ਭਰਮ, ਤਾਤ ਨਾਮ ਨਿਰਮਲ ਤਾ ਕੇ ਕਰਮ। ਸਭ ਤੇ ਊਚ ਤਾ ਕੀ ਸੋਭਾ ਬਾਣੀ, ਨਾਨਕ ਏ ਗੁਣ ਨਾਮ ਸੁਖ ਮਾਨੀ। ਸਭ ਤੇ ਊਚ ਤਾ ਕੀ ਸੋਭਾ ਬਾਣੀ, ਨਾਨਕ ਏ ਗੁਣ ਨਾਮ ਸੁਖ ਮਾਨੀ। ਸੁਖ ਮਨੀ ਸੁਖ ਅਮਰ ਪ੍ਰਭ ਨਾਮ, ਭਗਤ ਜਨਾ ਕੇ ਮਨ ਵਿਸਰਾਮ। ਸੁਖ ਮਨੀ ਸੁਖ ਅਮਰ ਪ੍ਰਭ ਨਾਮ, ਭਗਤ ਜਨਾ ਕੇ ਮਨ ਵਿਸਰਾਮ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੁਈ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੇ ਕਰਮ ਹਦੂਰ। ਕਰਨੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ, ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁਟੀ ਨਾਲ। ਜਿਨੀ ਨਾਮ ਧਿਆਇਆ, ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਸਮੇਂ ਕਸਬਾ ਮੁੱਲਾਂਪੁਰ ਗਰੀਬਦਾਸ ਵਿਖੇ ਮੌਜੂਦ ਹਾਂ ਜੀ, ਜਿੱਥੇ ਅੱਜ ਧੰਨ ਧੰਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਬੜੀ ਸ਼ਰਧਾ ਭਾਵਨਾ ਦੇ ਨਾਲ ਨਗਰ ਨਿਵਾਸੀਆਂ ਵੱਲੋਂ ਤੇ ਨਾਮਲੇਵਾ ਸੰਗਤਾਂ ਵੱਲੋਂ ਮਨਾਇਆ ਗਿਆ। ਸੋ ਸਾਡੇ ਨਾਲ ਪ੍ਰਬੰਧਕ ਹਾਜ਼ਰ ਨੇ, ਗੱਲਬਾਤ ਕਰ ਲੈਂਦੇ ਹਾਂ। ਅ, ਕੀ ਕਹਿਣਾ ਹੈ ਅੱਜ ਇਹਨਾਂ ਸਮਾਗਮਾਂ ਦੇ ਬਾਰੇ ਤੇ ਅ, ਹੋਰ ਕੀ ਅ, ਸੁਨੇਹਾ ਦੇਣਾ ਚਾਹੁੰਦੇ ਨੇ, ਗੱਲਬਾਤ ਕਰ ਲੈਂਦੇ ਹਾਂ। ਕੀ ਨਾਂ ਜੀ ਆਪਣਾ?
ਭਾਗ ਸਿੰਘ।
ਭਗਤ ਸਿੰਘ ਜੀ, ਅ, ਕੀ ਪ੍ਰੋਗਰਾਮ ਲਿਖਿਆ ਗਿਆ ਸੀ ਅੱਜ ਅ, ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਮੌਕੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਹਾਂ ਨਿਊਜ਼ ਚੈਨਲ ਵਾਲਿਆਂ ਦਾ, ਜੋ ਕਿ ਸਾਡੇ ਸੁਨੇਹੇ ਨੂੰ ਮੰਨਦੇ ਹੋਏ ਗੁਰਦੁਆਰਾ ਸਾਹਿਬ ਵਿਖੇ ਪਹੁੰਚ ਕੇ ਜੋ ਵੀ ਗੁਰਦੁਆਰਾ ਨਾਨਕ ਦਰਬਾਰ ਸਾਹਿਬ ਵਿਖੇ ਪ੍ਰੋਗਰਾਮ ਉਲੀਕੇ ਜਾਂਦੇ ਹਨ, ਉਹਨਾਂ ਨੂੰ ਕਵਰ ਕਰਕੇ ਦੁਨੀਆ ਦੇ ਵਿੱਚ ਪਹੁੰਚਾਉਂਦੇ ਹਨ। ਧੰਨਵਾਦ ਚੈਨਲ ਜੀ ਦਾ। ਸੋ ਹਰ ਸੋ ਹੀਰਾ ਛਾਡ ਕੇ ਕਰੇ ਆਨ ਕੀ ਆਸ, ਤੇ ਨਾ ਦੋਜ਼ਖ ਜਾਏਂਗੇ ਸਤ ਭਾਖੈ ਰਵਿਦਾਸ। ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਛੇ ਸੌ ਅਠਤਾਲੀਵਾਂ ਸੰਗਤਾਂ ਦੇ ਸਹਿਯੋਗ ਦੇ ਨਾਲ ਹਰ ਸਾਲ ਦੀ ਤਰ੍ਹਾਂ ਗੁਰਦੁਆਰਾ ਨਾਨਕ ਦਰਬਾਰ ਸਾਹਿਬ ਵਿਖੇ ਮਨਾਇਆ ਜਾ ਰਿਹਾ ਹੈ, ਜਿਸ ਦੇ ਸਬੰਧ ਵਿੱਚ ਅੱਜ ਆਪਾਂ ਸਾਰੇ ਪ੍ਰਬੰਧਕਾਂ ਨੇ, ਨਗਰ ਨਿਵਾਸੀਆਂ ਨੇ, ਰਵਿਦਾਸ ਮਹਾਰਾਜ ਜੀ ਦਾ ਨਾਮ ਲੇਵਾ ਸੰਗਤਾਂ ਵੱਲੋਂ ਬਹੁਤ ਹੀ ਸ਼ਰਧਾ ਅਤੇ ਧੂਮ-ਧਾਮ ਨਾਲ ਮਨਾਇਆ ਗਿਆ ਹੈ, ਜਿਸ ਦੇ ਸਬੰਧ ਵਿੱਚ ਢਾਡੀ ਜਥਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਹਜ਼ੂਰੀ ਦੇ ਅੰਦਰ ਢਾਡੀ ਜਥੇ ਨੇ ਸੰਗਤਾਂ ਨੂੰ ਢਾਡੀ ਵਾਰਾਂ ਦੁਆਰਾ ਨਿਹਾਲ ਕੀਤਾ ਅਤੇ ਅਸੀਂ ਅੱਗੋਂ ਵੀ ਆਸ ਕਰਦੇ ਹਾਂ ਕਿ ਜੋ ਵੀ ਪ੍ਰੋਗਰਾਮ ਸਾਡੇ ਗੁਰਦੁਆਰਾ ਸਾਹਿਬ ਵਿਖੇ ਮਨਾਏ ਜਾਂਦੇ ਹਨ, ਉਹ ਸੰਗਤਾਂ ਦੇ ਸਹਿਯੋਗ ਨਾਲ ਵੱਧ ਚੜ੍ਹ ਕੇ ਮਨਾਏ ਜਾਣ ਅਤੇ ਸੰਗਤਾਂ ਨੂੰ ਮੈਂ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਪ੍ਰਕਾਸ਼ ਦਿਹਾੜੇ ਦੀ ਖੁਸ਼ੀਆਂ ਨੂੰ ਮੁੱਖ ਰੱਖਦਿਆਂ ਹੋਇਆਂ ਲੱਖ ਲੱਖ ਵਧਾਈ ਦਿੰਦਾ ਹਾਂ ਅਤੇ ਸੰਗਤਾਂ ਦਾ ਧੰਨਵਾਦ ਕਰਦਾ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਹਿੰਮਤ ਸਿੰਘ ਜੀ, ਤੁਸੀਂ ਵਿਚਰਦੇ ਰਹਿੰਦੇ ਹੋ ਇਲਾਕੇ ਦੇ ਵਿੱਚ, ਸੰਗਤਾਂ ਦੇ ਨਾਲ ਤੁਹਾਡਾ ਮਿਲਾਪ ਹੁੰਦਾ ਰਹਿੰਦਾ ਹੈ, ਔਰ ਕਿਸ ਤਰ੍ਹਾਂ ਦਾ ਰੁਝਾਨ ਹੈ ਸੰਗਤਾਂ ਦੇ ਵਿੱਚ? ਖਾਸ ਕਰ ਜੇ ਗੱਲ ਕੀਤੀ ਜਾਵੇ ਤਾਂ ਸਾਡੇ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਲੈ ਕੇ ਕੀ ਤੁਸੀਂ ਉਪਦੇਸ਼ ਦੇਣਾ ਚਾਹੁੰਦੇ ਹੋ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਆਪ ਜੀ ਦਾ ਧੰਨਵਾਦ ਕਰਦਾ ਚੈਨਲ ਵਾਲਿਆਂ ਦਾ, ਜਿਨ੍ਹਾਂ ਨੇ ਸਾਡੇ ਸੁਨੇਹੇ ਨੂੰ ਸੁਣ ਕੇ ਸਾਡੀ ਹਾ ਸਾਡੀ ਹਾਜ਼ਰੀ ਭਰਦੇ ਨੇ ਅਤੇ ਸਾਡਾ ਸੰਦੇਸ਼ਾ ਅੱਗੇ ਲਾਉਂਦੇ ਨੇ, ਸਾਡਾ ਮਾਣ ਹੌਸਲਾ ਵ ਵਧਾਉਂਦੇ ਨੇ। ਸਾਡੀ ਬੇਨਤੀ ਹੈ, ਦੇਖੋ ਜੀ ਸਾਧ ਸੰਗਤ ਜੀ, ਅਸੀਂ ਇਸ ਵੇਲੇ ਸਾਡੇ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰਦੁਆਰਾ ਨਾਨਕ ਦਰਬਾਰ ਕਾਫੀ ਸਮੇਂ ਤੋਂ ਅਸੀਂ ਲਗਾਤਾਰ ਕੰਮ ਕਰਦੇ ਆ ਰਹੇ ਨੇ, ਜਿਹਦੇ ਵਿੱਚ ਆਪਾਂ ਸੰਗਤਾਂ ਨੂੰ ਜੋੜ ਕੇ, ਪ੍ਰੇਰ ਕੇ, ਬੇਨਤੀਆਂ ਕਰਕੇ ਸਾਰੀ ਪ੍ਰਬੰਧਕ ਕਮੇਟੀ ਦੇ ਰਲ ਮਿਲ ਕੇ ਆਪਣੇ ਭਾਈਚਾਰੇ ਨੂੰ ਇਕੱਠਾ ਕੀਤਾ। ਇਕੱਠਾ ਕਿਹਨੂੰ ਕੀਤਾ? ਹਮ ਸਰ ਦੀਨ ਦਿਆਲ ਨਾ ਤੁਮ ਸਰ ਅਬ ਪਤਿਆਰ ਕਿਆ ਕੀਜੈ, ਬਚਨੀ ਤੋਰ ਮਨ ਤੋਰ ਮੋਰ ਮਨ ਮਾਨੇ ਜਨ ਕੋ ਪੂਰਨ ਦੀਜੈ। ਗੁਰੂ ਰਵਿਦਾਸ ਜੀ ਦਾ ਸੰਦੇਸ਼ ਹੈ, ਉਹਨੂੰ ਅਸੀਂ ਮੁੱਖ ਰੱਖ ਕੇ ਸਾਧ ਸੰਗਤ ਜੀ ਅਸੀਂ ਇਹ ਕਾਰਜ ਕਰ ਰਹੇ ਨੇ। ਬਹੁਤ ਸਾਨੂੰ ਸਹਿਯੋਗ ਮਿਲਿਆ ਸੰਗਤ ਦਾ, ਇਲਾਕੇ ਦਾ, ਨਗਰ ਨਿਵਾਸੀਆਂ ਦਾ, ਜੋ ਕਿ ਅੱਜ ਸਾਡੇ ਕੋਲ ਅਸੀਂ ਇਹ ਗੁਰੂ ਰਵਿਦਾਸ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ। ਸਾਡਾ ਇੱਕ ਪਵਿੱਤਰ ਸਥਾਨ ਹੈ, ਜਿਹਦੇ ਵਿੱਚ ਅਸੀਂ ਇੱਥੇ ਭਾਈਚਾਰੇ ਨਾਲ ਮਿਲ ਕੇ, ਰਲ ਮਿਲ ਕੇ ਇਕੱਤਰਤਾ ਦੇ ਨਾਲ ਵਿਚਾਰ ਕੀਤੀ ਵੀ ਆਪਾਂ ਇਸ ਤਰ੍ਹਾਂ ਕਰੀਏ, ਇਸ ਸਥਾਨ 'ਤੇ ਆਪਾਂ ਉਸ ਦਾ ਗੁਰਪੁਰਬ ਮਨਾ ਕੇ ਗੁਰੂ ਰਵਿਦਾਸ ਜੀ ਦਾ ਚਾਹ ਦਾ ਲੰਗਰ ਛਕਾਓ ਸੰਗਤਾਂ ਨੂੰ। ਢਾਡੀ ਦਰਬਾਰ ਸਜੇ ਨੇ, ਬਹੁਤ ਚੰਗੇ ਪ੍ਰਬੰਧਕ ਕਮੇਟੀ ਵੱਲੋਂ ਅਰੇਂਜਮੈਂਟ ਕੀਤੇ ਗਏ, ਜਿਹਦੇ ਸੰਗਤਾਂ ਦੇ ਸਹਿਯੋਗ ਦੇ ਨਾਲ ਹੁਣ ਸਾਰੀਆਂ ਸੰਗਤਾਂ ਨੇ ਬਹੁਤ ਪਿਆਰ ਸਤਿਕਾਰ ਨਾਲ ਹਾਜ਼ਰੀ ਭਰ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੀਆਂ, ਚਾਹ ਦੇ ਲੰਗਰ ਛਕ ਕੇ ਗੁਰੂ ਘਰ ਦੀਆਂ ਹਾਜ਼ਰ ਭਰਿਆ ਤੇ ਸੇਵਾ ਦਾਨ ਵੀ ਕੀਤਾ ਹੈ। ਹੁਣ ਅਸੀਂ ਜੋ ਅਗਲਾ ਪ੍ਰੋਗਰਾਮ ਸਾਡਾ ਗੁਰੂ ਰਵਿਦਾਸ ਜੀ ਦਾ ਚੌਦਾਂ ਤਰੀਕ ਨੂੰ ਅਸੀਂ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕਰ ਰਹੇ ਨੇ ਗੁਰਦੁਆਰਾ ਸਾਹਿਬ ਵਿਖੇ ਹਰ ਸਾਲ ਦੀ ਤਰ੍ਹਾਂ, ਜੋ ਕਿ ਅਸੀਂ ਇਹ ਲੇਟ ਤਾਂ ਕੀਤਾ, ਇੱਕ ਤਾਂ ਸਾਡਾ ਇਹ ਪਵਿੱਤਰ ਸਥਾਨ ਮੰਨਿਆ ਗਿਆ, ਅਸੀਂ ਇਹ ਵੀ ਸੇਵਾ ਪੂਰੀ ਨਿਭਾਈ ਨਿਭਾਉਣੀ ਤੀ ਸੰਗਤਾਂ ਨੇ, ਇਹਨੂੰ ਵੀ ਮੁੱਖ ਰੱਖ ਕੇ ਅਸੀਂ ਸਾਰੀ ਸੰਗਤਾਂ ਨਾਲ ਜੋੜ ਕੇ ਇਕੱਤਰਤਾ ਦੇ ਨਾਲ ਅਸੀਂ ਉਹ ਪ੍ਰੋਗਰਾਮ ਇਹ ਬਣਾਇਆ ਵੀ ਚੌਦਾਂ ਤਰੀਕ ਨੂੰ ਅਸੀਂ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਨਗੇ, ਸੋਲਾਂ ਤਰੀਕ ਨੂੰ ਉਹਦੀ ਸੰਪੂਰਨਤਾ ਕੀਤੀ ਜਾਵੇਗੀ। ਗੁਰੂ ਕੇ ਲੰਗਰ ਟੁੱਟ ਵਰਤ ਕੇ ਢਾਡੀ ਦਰਬਾਰ ਸਜਣੇ ਨੇ। ਸੰਗਤਾਂ ਨੇ ਬਹੁਤ ਸਹਿਯੋਗ ਦੇ ਨਾਲ ਵੱਧ ਚੜ੍ਹ ਕੇ ਹਿੱਸਾ ਪਾ ਕੇ ਗੁਰੂ ਘਰ ਦੀ ਸੇਵਾ ਨਿਭਾਉਣੀ ਹੈ। ਸਾਨੂੰ ਬਹੁਤ ਹੌਸਲਾ ਹੈ, ਸਾਨੂੰ ਬਹੁਤ ਮਾਣ ਹੈ। ਅਸੀਂ ਇਹੀ ਬੇਨਤੀ ਕਰਦੇ ਅੱਗੇ ਨੂੰ ਆਪਣੇ ਨੌਜਵਾਨ ਵੀਰਾਂ ਨੂੰ ਨਸ਼ੇ ਤੋਂ ਬਚ ਕੇ ਗੁਰੂ ਘਰ ਨਾਲ ਜੁੜ ਕੇ ਜੋ ਗੁਰਬਾਣੀ ਦਾ ਸੰਦੇਸ਼ ਹੈ, ਪੂਰੇ ਗੁਰੂ ਕਾ ਸੁਨ ਉਪਦੇਸ਼, ਇਸ ਵੱਲ ਲੱਗ ਕੇ ਜੁੜ ਕੇ ਆਪਣਾ ਜੀਵਨ ਸਫਲਾ ਕਰੀਏ ਤਾਂ ਕਿ ਲੋਕ ਸੁਖੀ ਪਰਲੋਕ ਸੁਖੀ, ਸਾਡੇ ਮਾਤਾ ਪਿਤਾ ਸਾਡੇ ਮਨ ਨੂੰ ਖੁਸ਼ੀ ਹੋਵੇ, ਉਹਨਾਂ ਨੂੰ ਖੁਸ਼ੀ ਹੋਵੇ ਸਾਡੇ ਬੱਚੇ ਚੰਗੇ ਕੰਮ ਕਰਦੇ ਨੇ। ਧੰਨਵਾਦ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ੋ ਜੀ।
ਇਸ ਇਸ ਜਗ੍ਹਾ ਬਾਰੇ ਦਿਓ ਜਾਣਕਾਰੀ, ਇਹ ਕੀ ਸਥਾਨ ਬਣਾਇਆ ਗਿਆ ਹੈ ਅ, ਤੇ ਕਿਹਨਾਂ ਦੇ ਨਾਂ ਤੇ?
ਇਹ ਜਿਹੜਾ ਸਥਾਨ ਹੈ ਜੀ, ਇਹ ਜਗ੍ਹਾ ਗੁਰਦੁਆਰਾ ਸਾਹਿਬ ਦੇ ਬੋਲਦੀ ਕਹਿੰਦੇ, ਪਰ ਅਸੀਂ ਗੁਰੂ ਰਵਿਦਾਸ ਜੀ ਦਾ ਇਤਿਹਾਸ ਇੱਥੇ ਪ੍ਰਕਾਸ਼ ਉਹ ਕਰਿਆ ਜੀ।
ਮੰਦਰ।
ਇਹ ਸਥਾਨ ਬਣਾਇਆ ਜੀ ਉਹਨਾਂ ਦਾ?
ਹਾਂਜੀ ਹਾਂ, ਮੰਦਰ।
ਮੰਦਰ ਹੈ, ਮੰਦਰ ਬਣਾਇਆ।
ਹਾਂਜੀ ਹਾਂ। ਹੁਣ ਅਸੀਂ ਇੱਥੇ ਚਾਰ ਦੁਆਰੀ ਵੀ ਚਾਰ ਦੁਆਰੀ ਵੀ ਕਰਾਈ ਹੈ, ਠੀਕ ਹੈ ਜੀ। ਹੁਣ ਇਹਦੇ ਬਾਅਦ ਅਸੀਂ ਇੱਕ ਦੋ ਕਮਰਾ ਹੀ ਪਾਉਣਾ ਹੈ ਇੱਥੇ, ਅਸੀਂ ਵਧਾਉਣਾ ਕੰਮ ਨੂੰ ਸੰਗਤਾਂ ਦੇ ਸਹਿਯੋਗ ਦੇ ਨਾਲ, ਦਾਨੀ ਵੀਰਾਂ ਦੇ ਦਾਨ ਨਾਲ ਅਸੀਂ ਇਹ ਕਾਰਜ ਕਰਨਾ। ਅਸੀਂ ਇਹ ਵੀ ਬੇਨਤੀ ਕਰਨੀ ਅੱਗੇ ਤੱਕ ਪ੍ਰੇਰਨੀ ਗੱਲ ਵੀ ਸਾਰੀਆਂ ਸੰਗਤਾਂ ਜੁੜ ਕੇ ਜਿੰਨਾ ਵੀ ਸਰਦਾ ਥੋੜ੍ਹੇ ਥੋੜ੍ਹਾ ਬਹੁਤੇ ਬਹੁਤਾ ਦਾਨ ਕਰਕੇ ਤਾਂ ਕਿ ਅਸੀਂ ਪਵਿੱਤਰ ਸਥਾਨ ਗੁਰੂ ਰਵਿਦਾਸ ਜੀ ਦਾ ਪ੍ਰਗਟ ਕਰੀਏ, ਤਾਂ ਕਿ ਐਨ ਤੋਂ ਸ਼ੋਭਾ ਹੋਵੇ, ਸੰਗਤਾਂ ਨੂੰ ਆਉਣ ਜਾਣ ਨੂੰ, ਉੱਠਣ ਬੈਠਣ ਨੂੰ, ਸੇਵਾ ਕਰਨ ਨੂੰ ਪਿਆਰ ਸਤਿਕਾਰ ਵਧਣ।
ਸ਼ੁਕਰੀਆ ਜੀ, ਵਾਹਿਗੁਰੂ ਖਾਲਸਾ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ।
ਕੰਠ ਕੰਠ ਖੜਾ ਬਿਲੂਜਾ, ਹਉ ਬਿਨ ਗਾਠ ਜਾਏ ਪਹੁੰਚਾ, ਹਉ ਬਿਨ ਗਾਠ ਜਾਏ ਪਹੁੰਚਾ, ਹਉ ਬਿਨ ਗਾਠ ਜਾਏ ਪਹੁੰਚਾ। ਰਵਿਦਾਸ ਜਪੈ ਰਾਮ ਨਾਮਾ, ਮੋਹਿ ਜਗ ਸਿਉ ਨਾਹੀ। ਰਵਿਦਾਸ ਜਪੈ ਰਾਮ ਨਾਮਾ, ਮੋਹਿ ਜਗ ਸਿਉ ਨਾਹੀ। ਮੋਹਿ ਜਗ ਨਾਮਾ, ਮੋਹਿ ਜਗ ਸਿਉ ਨਾਹੀ ਕਾਮਾ, ਮੋਹਿ ਜਗ ਸਿਉ ਨਾਹੀ, ਮੋਹਿ ਜਗ ਸਿਉ ਨਾਹੀ।
ਰਾਮ ਕਲੀ ਮਹੱਲਾ ਤੀਜਾ।
ਅੰਗੀਕਾਰੋ ਕਰੇ ਤੇਰਾ। ਸਭਨਾ ਅਗਲਾ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਸਾਹਿਬਾ ਕਿਆ ਨਾਹੀ ਕਰ ਤੇਰੇ, ਕਰਤਾ ਤੇਰੇ ਸਭ ਕਿਛ ਹੈ, ਜਿਸ ਦੇਹਿ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਗਵਾਈਆਂ ਕਰ ਸ਼ਾਂਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈ। ਸਦਾ ਕੁਰਬਾਨ ਕੀਤਾ ਗੁਰ ਭੇਟੋ, ਜਿਸ ਦੀਆ ਏ ਵਡਿਆਈਆਂ। ਕਹੈ ਨਾਨਕ ਸੋ ਸੰਤ, ਕਹੈ ਨਾਨਕ ਤੇ ਸਿੱਖ ਹੋਆ, ਤੁਮ ਕਰੇ ਨਾ ਗਵਾਵੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਛੋੜੇ। ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ।
ਜਿਵੇਂ ਅਸੀਂ ਗੱਲ ਕੀਤੀ ਪਹਿਲਾਂ ਕਿ ਵੱਖ-ਵੱਖ ਪਿੰਡਾਂ ਦੇ ਵਿੱਚ ਅੱਜ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਬੜੀ ਸ਼ਰਧਾ ਭਾਵਨਾ ਤੇ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਉੱਥੇ ਹੀ ਇਸ ਸਮੇਂ ਤਸਵੀਰਾਂ ਪਿੰਡ ਰਾਣੀ ਮਾਜਰਾ ਨਿਊ ਚੰਡੀਗੜ੍ਹ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਸਾਡੇ ਨਾਲ ਪਿੰਡ ਦੇ ਸਰਪੰਚ ਸਾਹਿਬ ਤੇ ਹੋਰ ਪਿੰਡ ਦੇ ਨੌਜਵਾਨ ਅ, ਸੇਵਾਦਾਰ ਭਰਾ ਹਾਜ਼ਰ ਨੇ। ਗੱਲਬਾਤ ਕਰ ਲੈਂਦੇ ਆ, ਕੀ ਕਹਿਣਾ ਅੱਜ ਦੇ ਇਹਨਾਂ ਪ੍ਰਕਾਸ਼ ਦਿਹਾੜਿਆਂ ਸੰਬੰਧੀ। ਬਾਈ ਜੀ, ਕੀ ਨਾਂ ਜੀ ਆਪਣਾ?
ਸ਼ਮਸ਼ੇਰ ਸਿੰਘ।
ਸ਼ਮਸ਼ੇਰ ਸਿੰਘ ਜੀ, ਕਿੰਨੀ ਦੇਰ ਤੋਂ ਤੁਹਾਡੇ ਪਿੰਡ ਦੇ ਵਿੱਚ ਅ, ਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ?
ਬਹੁਤ ਜੱਦੀ ਮਨਾਇਆ ਜਾਂਦਾ
ਅ, ਹਾਂ।
ਜਨਮ ਤੋਂ ਹੀ ਸਾਡੇ ਤੋਂ।
ਤੁਸੀਂ ਤੁਸੀਂ ਜਦੋਂ ਦੀ ਤੁਹਾਡੀ ਸੋਝੀ ਸੰਭਲੀ ਹੈ, ਉਦੋਂ ਤੋਂ ਤੁਸੀਂ ਦੇਖਦੇ ਆ, ਤੇ ਕਿਸ ਤਰ੍ਹਾਂ ਦਾ ਅ, ਮਤਲਬ ਅ, ਸੰਗਤਾਂ ਦੇ ਵਿੱਚ ਰੁਝਾਨ ਹੁੰਦਾ ਹੈ?
ਹਾਂ ਜੀ, ਹਾਂ, ਉਦੋਂ ਤੋਂ ਮਨਾ ਰਹੇ।
ਕਿਉਂ ਹਮ, ਕਿਉਂਕਿ ਪੁਰਾਣੇ ਸਮੇਂ ਦੀ ਵੀ ਗੱਲ ਕੀਤੀ ਜਾਵੇ, ਅ, ਸਾਦੇ ਲੰਗਰਾਂ ਤੋਂ ਅੱਜ ਅ, ਮਹਾਰਾਜ ਦੀ ਕਿਰਪਾ ਦੇ ਨਾਲ ਜਲੇਬੀਆਂ ਤੱਕ ਅ, ਲੰਗਰਾਂ ਦੇ ਵਿੱਚ ਵਰਤਾਈਆਂ ਜਾ ਰਹੀਆਂ ਨੇ।
ਬਹੁਤ ਵਧੀਆ ਹੁੰਦਾ ਜੀ।
ਕਿਸ ਤਰ੍ਹਾਂ ਦਾ ਸਹਿਯੋਗ ਹੁੰਦਾ?
ਹਾਂਜੀ, ਵਾਹ, ਬਹੁਤ ਵਧੀਆ, ਸਾਰੇ ਪਿੰਡਾਂ ਦਾ ਸਹਿਯੋਗ ਹੁੰਦਾ ਜੀ, ਸਭ ਵਧੀਆ ਚੜ੍ਹ ਵੱਧ ਚੜ੍ਹ ਕੇ ਕਰਦੇ।
ਕੀ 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 ਪ੍ਰੋਗਰਾਮ ਰੱਖਿਆ ਜਾਂਦਾ?
ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੁੰਦੇ ਤਿੰਨ ਦਿਨਾਂ ਦਾ, ਫਿਰ ਉਹਦੇ ਬਾਅਦ ਲੰਗਰ ਚੱਲਦਾ ਤਿੰਨੋਂ ਦਿਨ ਹੀ, ਸੁਬਾਹ, ਸ਼ਾਮ, ਦੁਪਹਿਰ ਨੂੰ।
ਠੀਕ ਹੈ। ਹੂੰ ਹੂੰ ਕਿਹੜੀ ਜਗ੍ਹਾ ਤੇ ਅ, ਪ੍ਰੋਗਰਾਮ ਕਰਵਾਇਆ ਜਾਂਦਾ? ਗੁਰਦੁਆਰਾ ਸਾਹਿਬ 'ਚ?
ਗੁਰਦੁਆਰਾ ਸਾਹਿਬ 'ਚ।
ਤੇ ਆਏ ਇਸ ਜਿਹੜਾ ਲੰਗਰ ਵਰਤਾਇਆ ਜਾ ਰਿਹਾ ਅੱਜ ਇਹ ਅ, ਗੁ- ਸਕੂਲ ਦੇ ਵਿੱਚ?
ਇਹ ਸਕੂਲ ਦੇ ਵਿੱਚ, ਹਾਂ, ਇੱਥੇ ਜਗ੍ਹਾ ਥੋੜ੍ਹੀ ਕਮ ਹੈ, ਸੰਗਤ ਜ਼ਿਆਦਾ ਹੋ ਸੰਗਤ ਜ਼ਿਆਦਾ ਹੋ ਜਾਂਦੀ ਜੀ, ਉਹਦੇ ਕਰਕੇ ਫਿਰ ਇੱਧਰ ਹੀ ਕਰ ਲੈਂਦੇ ਆਪਾਂ।
ਠੀਕ ਹੈ। ਹਾਂ। ਅ, ਜੇ ਗੱਲ ਕਰੀਏ ਵੀ ਇਕੱਲੇ ਰਾਣੇ ਮਾਜਰੇ ਪਿੰਡ ਦੀ ਸੰਗਤ ਵੱਲੋਂ ਉਪਰਾਲਾ ਕੀਤਾ ਜਾਂਦਾ, ਹੋਰ ਪਿੰਡਾਂ ਦੀਆਂ ਸੰਗਤਾਂ ਵੀ ਨਾਲ ਹੈ?
ਕੱਲਾ ਰਾਣੀ ਮਾਜਰੇ।
ਇਕੱਲਾ ਰਾਣੇ ਮਾਜਰਾ। ਤੇ ਕੁਝ ਬਾਈ ਜੀ ਸੁਨੇਹਾ ਦੇਣਾ ਚਾਹੋਗੇ ਸੰਗਤਾਂ ਨੂੰ?
ਬਾਈ ਜੀ, ਗੱਲ ਇਸ ਤਰ੍ਹਾਂ ਹੈ ਵੀ ਦੇਖੋ, ਭਗਤ ਰਵਿਦਾਸ ਜੀ ਦੀ ਜਿਹੜੀ ਦੇਣ ਹੈ ਸਾਡੀ, ਜੋ ਵੀ ਹੈ ਨਾ ਵਰਗ ਹੈ ਜਿਹੜਾ ਸਾਡਾ ਐਸਸੀ ਕੋਟਾ ਹੈ, ਜਿੰਨਾ ਵੀ ਉਹਨਾਂ ਦੀ ਦੇਣ ਹੈ ਜਿਹੜੀ ਕੋਈ ਸਾਡਾ ਪੂਰੀ ਸਿੱਖ ਕੌਮ ਦਾ ਉਹਦਾ ਦੇਣਾ ਹੀ ਨਹੀਂ ਦੇ ਸਕਦੇ।
ਹੂੰ ਹੂੰ
ਅਤੇ ਸਾਡੇ ਜਿੰਨੇ ਵੀ ਮਤਲਬ ਵੀ ਖੜੇ ਵਰਗ ਲੋਕ ਹੈਗੇ, ਅਤੇ ਅੱਜ ਤਕਰੀਬਨ ਇਹ ਕੋਈ ਫਰਕ ਰਹਿ ਨਹੀਂ ਗਿਆ ਹੈ।
ਹੂੰ
ਸਾਡੇ ਪਿੰਡ ਦੇ ਜਿੰਨੇ ਵੀ ਮਤਲਬ ਹੈ ਨਾ ਜੱਟ ਭਾਈ ਹੈਗੇ ਸਾਰੇ, ਉਹ ਫੁੱਲ ਸਪੋਰਟ ਕਰਦੇ ਨੇ, ਪੂਰੀ ਸਪੋਰਟ ਕਰਦੇ ਨੇ, ਐ ਨਹੀਂ ਹਰ ਪੱਖੋਂ।
ਜਿਹੜੀ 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 ਅ, ਚੀਜ਼ ਨੂੰ ਲੈ ਕੇ ਸਾਡੇ ਮਹਾਰਾਜਾ ਗੁਰੂ ਰਵਿਦਾਸ ਜੀ ਨੇ ਜੋ ਉਪਦੇਸ਼ ਦਿੱਤਾ ਸੀ ਸਾਂਝੀ ਵਾਲਤਾ ਦਾ, ਭਾਵੇਂ ਉਹ ਗੁਰੂ ਰਵਿਦਾਸ ਜੀ ਸਨ ਜਾਂ ਸਾਡੇ ਅ, ਦਸੋਂ ਗੁਰੂ ਹੋਏ ਨੇ, ਉਹਨਾਂ ਵੱਲੋਂ ਉਪਦੇਸ਼ ਸਾਂਝੀ ਵਾਲਤਾ ਦਾ ਹੀ ਹੈ, ਕਿਤੇ ਨਾ ਕਿਤੇ ਅੱਜ ਨਜ਼ਰ ਆ ਰਿਹਾ ਲੋਕਾਂ ਦੇ ਵਿੱਚ।
ਬਿਲਕੁਲ ਆ ਰਿਹਾ ਜੀ, ਸਾਡੇ ਪਿੰਡ ਵਿੱਚ ਤਕਰੀਬਨ ਸਪੋਰਟ ਪੂਰੀ ਮਿਲਦੀ ਹੈ ਜਿਵੇਂ ਸਾਡੇ ਜੱਟ ਭਾਈ, ਮਤਲਬ ਇਹ ਚੀਜ਼ ਸਾਡੇ ਪਿੰਡ ਵਿੱਚ ਤਕਰੀਬਨ ਖਤਮ ਹੀ ਹੈਗਾ,
ਹਾਂਜੀ, ਪੂਰੀ ਮਿਲਦੀ
ਹਾਂ,
ਨਹੀਂ
ਜੱਟ
ਜਾਤੀ
ਜਾਤੀਵਾਦ ਵਾਲਾ ਨਹੀਂ ਗੱਲ ਹੈ।
ਜਾਤੀਵਾਦ ਵਾਲਾ ਨਹੀਂ ਹੈ।
ਬਹੁਤ ਵਧੀਆ ਸਿਸਟਮ ਹੈ।
ਜਾਤੀਵਾਦ ਕੋਈ ਨਹੀਂ ਹੈਗਾ ਉਰੇ।
ਹੁਣ ਦੇਖੋ ਜੱਟ ਭਾਈ ਵਿਚਾਰੇ ਨੇ ਫੁੱਲ ਸਪੋਰਟ ਕਰੀ ਲੰਗਰ ਦੇ ਵਿੱਚ ਵੀ ਉਹਨਾਂ ਨੇ, ਸਾਡੇ ਨਾਲੋਂ ਵੱਧ ਚੜ੍ਹ ਕੇ ਕਰਦੇ, ਤੇ
ਸਾਡੇ ਨਾਲੋਂ ਵੱਧ ਚੜ੍ਹ ਕੇ ਹੀ ਕਰਦੇ ਇਹ,
ਠੀਕ ਹੈ।
ਸਾਨੂੰ ਵੀ ਜਿਹੜੀ ਗੱਲ ਤੁਸੀਂ ਕਹਿ ਦਿੰਦੇ ਬਹੁਤ
ਸਾਡੇ ਨਾਲੋਂ ਵੱਧ ਹੈ।
ਹੂੰ
ਪੂਰੀ ਸਪੋਰਟ ਕਰਦੇ ਜੀ, ਕੋਈ ਕਹਿਣ ਵਾਲੀ ਗੱਲ ਹੀ ਨਹੀਂ ਹੈਗੀ।
ਹੂੰ
ਪਰ ਜੱਟ ਭਾਈ ਪੂਰੀ ਸਪੋਰਟ ਕਰਦੇ।
ਅ, ਸੁਨੇਹਾ ਅ, ਜੇ ਆਪਾਂ ਗੱਲ ਕਰੀਏ ਤੁਹਾਡਾ, ਵੈਸੇ ਤਾਂ ਸਾਂਝੀ ਵਾਲਤਾ ਦਾ ਹੋਏਗਾ, ਵੈਸੇ ਕੀ ਮੈਸੇਜ ਦੇਣਾ ਚਾਹੋਗੇ ਅੱਜ ਦੇ ਦਿਨ ਦੇ?
ਹਾਂਜੀ ਹਾਂਜੀ ਹਾਂਜੀ। ਬਸ ਮੈਸੇਜ ਤਾਂ ਇਹ ਹੁੰਦਾ ਜੀ, ਬਸ ਜਾਣੀ ਜਿਹੜੀ ਜਾਤ ਪਾਤ ਤੋਂ ਉੱਪਰ ਉੱਠ ਕੇ ਗੱਲ ਕਰੋ, ਗੁਰਬਾਣੀ ਦੇ ਆਧਾਰ 'ਤੇ ਗੱਲ ਕਰੋ।
ਹਾਂ, ਪੁਰਾਣੀ, ਹਾਂ।
ਮਤਲਬ ਜਾਤ ਪਾਤ ਦੀ ਤਾਂ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਕੋਈ ਹੈ ਨਾ ਮੰਨੀ ਨਹੀਂ ਹੈ, ਨਾ ਸਾਡੇ ਗੁਰੂਆਂ ਨੇ ਮੰਨੀਆਂ ਮਾਈਆਂ।
ਹੂੰ ਹੂੰ
ਅਤੇ ਸਾਰਿਆਂ ਨੂੰ ਮਤਲਬ ਜਿੰਨੀ ਵੀ ਆਪਣੀ ਸਿੱਖ ਕੌਮ ਹੈ, ਜਿੰਨਾ ਵੀ ਪੂਰਾ Punjab ਹੈ, ਪੂਰਾ ਵਰਲਡ ਹੀ ਕਹੂੰਗਾ ਜੀ ਮੈਂ ਤਾਂ ਵੀ ਗੁਰਬਾਣੀ ਦੇ ਆਧਾਰ 'ਤੇ ਮਤਲਬ ਵੀ ਚੱਲੋ ਹੈ ਨਾ, ਜੀਵਨ ਆਪਣਾ ਉਹਦੇ ਤੌਰ 'ਤੇ ਜੀਓ, ਜਾਤ ਪਾਤ ਵਿੱਚ ਭਰੋਸਾ ਨਾ ਰੱਖੋ।
ਹੂੰ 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 ਕਿਤੇ ਨਾ ਕਿਤੇ ਜੇ ਆਪਾਂ ਗੱਲ ਕਰੀਏ, ਕਿਤੇ ਨਾ ਕਿਤੇ ਸੋਸ਼ਲ ਮੀਡੀਆ ਜ਼ਰੀਏ ਅੱਜ ਅ, ਹਾਂ, ਅਵੇਅਰਨੈਸ ਹੈ, ਪਰ ਕਿਤੇ ਨਾ ਕਿਤੇ ਇਹ ਅ, ਜਿਹੜਾ ਜਾਤੀਵਾਦ ਆ ਉਹ ਕਿਤੇ ਨਾ ਕਿਤੇ ਝਲਕਦਾ ਵੀ ਹੈ ਸਾਨੂੰ ਜਾਤ।
ਹਾਂ, ਅਵੇਅਰਨੈਸ ਹੈਗੀ ਹੈ। ਚੱਲ ਕੋਈ ਗੱਲ ਨਹੀਂ, ਮੈਂ ਤਾਂ ਉਹੀ ਗੱਲ ਕਹਿੰਦਾ ਵੀ ਅਗਰ ਤੁਸੀਂ ਸਿੱਖ ਧਰਮ ਦੀ ਗੁਰੂਆਂ ਦੀ ਗੱਲ ਲੈ ਕੇ ਚੱਲੀਏ, ਉਹਨਾਂ ਨੇ ਤਾਂ ਕੋਈ ਕਰਿਆ ਨਹੀਂ, ਤਾਂ ਅਗਰ ਉਹਦੇ ਉਹਨਾਂ ਦੇ ਚੱਲੂਗੇ, ਹਾਂ ਉਹਨਾਂ ਦੇ ਉਪਦੇਸ਼ 'ਤੇ ਚੱਲੂਗਾ, ਤਾਂ ਮੇਰੇ ਹਿਸਾਬ ਨਾਲ ਇਹ ਚੀਜ਼ਾਂ ਆਉਣ ਵਾਲੇ ਸਮੇਂ ਵਿੱਚ ਖਤਮ ਹੋ ਜਾਣਗੀਆਂ।
ਹਾਂ ਹਾਂ, ਜੇ ਉਹਨਾਂ ਦੇ ਉਪਦੇਸ਼ ਤੇ ਚੱਲਣਾ ਤਾਂ ਇਹ ਚੀਜ਼ ਨਹੀਂ ਹੋਣੀ ਚਾਹੀਦੀ। ਹਾਂ, ਅ, ਤੁਸੀਂ ਕੋਈ ਸੁਨੇਹਾ ਦੇਣਾ ਚਾਹੋਗੇ?
ਬਿਲਕੁਲ ਜੀ।
ਸੁਨੇਹਾ ਤਾਂ ਬਸ ਇਹੀ ਹੈ ਵੀ ਜਿਸ ਤਰ੍ਹਾਂ ਹੁਣ ਅਸੀਂ ਮਨਾ ਰਹੇ ਹਾਂ ਜੀ ਗੁਰੂ ਰਵਿਦਾਸ ਦਾ ਪੁਰਬ ਜੀ, ਇੱਕ ਸ਼ੁਕਰਾਨੇ ਵਜੋਂ ਮਨਾ ਰਹੇ ਹਾਂ ਵੀ ਜਿਨ੍ਹਾਂ ਨੇ ਮਤਲਬ ਸਾਨੂੰ ਜਿਹੜੇ ਛੋਟੇ ਵਰਗ ਤੇ ਉਹਨਾਂ ਨੇ ਘਾਲਣਾ ਘਾਲ ਕੇ ਸਾਨੂੰ ਅੱਜ ਬਰਾਬਰ ਦੇ ਨਾਲ ਜਿਊਣ ਦਾ ਜਿਹੜਾ ਹੱਕ ਦਵਾਇਆ ਜੀ।
ਹੂੰ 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 ਹੱਕ ਦਵਾਉਣ ਦਾ। ਹੂੰ
ਠੀਕ ਹੈ ਜੀ। ਬਾਕੀ ਸੰਦੇਸ਼ ਇਹੀ ਹੈ ਵੀ ਜਿੰਨੇ ਵੀ ਆਪਣੇ ਛੋਟੇ ਪਛੜੇ ਵਰਗ ਹੈ, ਪੜ੍ਹ ਲਿਖ ਕੇ ਅੱਗੇ ਵਧੋ। ਜਿਹੜੇ ਉਹਨਾਂ ਦਾ ਉਪਦੇਸ਼ ਹੈ ਕਿ ਅਸੀਂ ਇੱਕ ਪੜ੍ਹ ਲਿਖ ਕੇ ਹੀ ਅਸੀਂ ਬਰਾਬਰਤਾ ਦਾ ਹੱਕ ਲੈ ਸਕਦੇ ਹਾਂ, ਅਦਰਵਾਇਜ਼ ਨਹੀਂ ਅਸੀਂ ਉੱਪਰ ਉੱਠ ਸਕਦੇ ਜੀ।
ਹੂੰ ਕਿਤੇ ਨਾ ਕਿਤੇ ਡਾਕਟਰ ਭੀਮ ਰਾਓ ਅੰਬੇਡਕਰ ਦੀ ਸੋਚ ਨੂੰ ਵੀ ਇੱਥੇ ਅਪਣਾਉਣਾ ਪੈਣਾ ਨਾਲ।
ਹਾਂ, ਉੱਪਰ ਲੈ ਕੇ ਜਾਣਾ ਪਊਗਾ, ਅਪਣਾਉਣਾ ਪੈਣਾ ਜੀ, ਕਿਉਂਕਿ ਸਾਡੇ ਕੋਲ ਇੱਕ ਸਿਰਫ ਵਿੱਦਿਆ ਦੀ ਧਨ ਐਸਾ ਜਿਹਦੇ ਨਾਲ ਅਸੀਂ ਤਰੱਕੀ ਕਰ ਸਕਦੇ ਜੀ, ਕਿਉਂਕਿ ਅਸੀਂ ਮਤਲਬ ਆਰਥਿਕ ਤੌਰ 'ਤੇ ਅਸੀਂ ਉਹਨਾਂ ਦੇ ਨਾਲ ਮੁਕਾਬਲਾ ਨਹੀਂ ਕਰ ਸਕਦੇ, ਵਿੱਦਿਅਕ ਤੌਰ 'ਤੇ ਅਸੀਂ ਉਹਨਾਂ ਦੇ ਨਾਲ ਮਤਲਬ ਬਰਾਬਰਤਾ ਦਾ ਉਹ ਹੱਕ ਲੈ ਸਕਦੇ।
ਹੂੰ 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 ਹੱਕ ਲੈ ਸਕਦੇ।
ਹਾਂ ਜੀ।
ਅ, ਸੋ ਸਾਡੇ ਨਾਲ ਰਾਣੇ ਮਾਜਰਾ ਪਿੰਡ ਨਿਊ ਚੰਡੀਗੜ੍ਹ ਦੇ ਵਿੱਚ ਪੈਂਦਾ ਹੈ। ਇੱਥੋਂ ਦੇ ਨੌਜਵਾਨ ਸਨ ਜਿਨ੍ਹਾਂ ਵੱਲੋਂ ਵਧੀਆ ਗ- ਗੱਲਾਂ ਬਾਤਾਂ ਕੀਤੀਆਂ ਗਈਆਂ ਨੇ, ਜਿੱਥੇ ਅ, ਅੱਜ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਇਹ ਲੰਗਰ ਦੀ ਵਿਵਸਥਾ ਕੀਤੀ ਗਈ, ਧਾਰਮਿਕ ਸਮਾਗਮ ਕੀਤੇ ਗਏ ਨੇ। ਉੱਥੇ ਵਧੀਆ ਗੱਲਾਂ ਬਾਤਾਂ ਰਾਹੀਂ ਇੱਕ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਹੈ ਨੌਜਵਾਨਾਂ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲੋਕਾਂ ਤੱਕ ਵੀ ਇਹ ਮੈਸੇਜ ਪਹੁੰਚੇ। ਜਿਸ ਤਰ੍ਹਾਂ ਇਸ ਪਿੰਡ ਦੇ ਨੌਜਵਾਨ ਵੀਰ ਅ, ਇੱਕ ਸਾਂਝੀਵਾਲਤਾ ਦਾ ਸੁਨੇਹਾ ਦੇ ਰਹੇ ਨੇ ਕਿ ਲੋਕ ਨੌਜਵਾਨ ਅੱਜ ਇੱਕ ਨੇ, ਕਿਤੇ ਨਾ ਕਿਤੇ ਇਹ ਸਾਡੇ ਗੁਰੂਆਂ ਦੀ ਦੇਣ ਹੈ। ਅ, ਭਾਵੇਂ ਗੁਰੂ ਰਵਿਦਾਸ ਜੀ ਕਹਿ ਲਓ, ਭਾਵੇਂ ਪਹਿਲੇ ਗੁਰੂ ਤੋਂ ਲੈ ਕੇ ਦਸਵੇਂ ਗੁਰੂ ਤੱਕ ਦੇ ਜੋ ਸਾਨੂੰ ਸਿੱਖਿਆਵਾਂ ਦਿੱਤੀਆਂ ਗਈਆਂ ਨੇ, ਉਹ ਅ, ਸਿੱਖਿਆਵਾਂ ਦਾ ਇਹ ਅਸਰ ਹੈ ਕਿਤੇ ਨਾ ਕਿਤੇ ਵੇਖਣ ਨੂੰ ਮਿਲ ਰਿਹਾ। ਸੋ ਅ, ਸਭ ਨੂੰ ਰਲ ਕੇ ਰਹਿਣਾ ਚਾਹੀਦਾ। ਸੋ ਇਹੋ ਜਿਹੇ ਪੁਰਬ, ਇਹੋ ਜਿਹੇ ਤਿਉਹਾਰ ਅ, ਗੁਰੂ ਸਾਰਿਆਂ ਦੇ ਸਾਂਝੇ ਹੁੰਦੇ ਨੇ, ਰਲ ਮਿਲ ਕੇ ਮਨਾਉਣੇ ਚਾਹੀਦੇ ਨੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮੈਂ ਸਤਨਾਮ ਸਿੰਘ, ਧੰਨਵਾਦ ਜੀ।
ਹਉ ਬਲ ਬਲ ਜਾਉ ਰੋਹੀਆ ਕਾਰਨੇ, ਤਾਂ ਵੀ ਕਵਨੇ ਬੋਲ, ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੋ, ਕਹਿ ਰਵਿਦਾਸ ਆਸ ਲਗ ਜੀਵੋ ਨਿਰਭਉ ਐ ਗੁਰੂ ਜੀ।
ਆਖੀਏ ਜੇ ਕਰਾ ਜਾ ਪੁੱਛ ਲੋ ਰਾਣੀ ਤਾਈ, ਆਖੀਏ ਜੇ ਕਰਾ ਜਾ ਪੁੱਛ ਲੋ ਰਾਣੀ ਤਾਈ, ਉਹ ਰੱਬ ਸਮਝਦੀ ਰਵਿਦਾਸ ਨੂੰ ਆਖੇ ਸੱਚਾ ਸਾਈਂ, ਰੱਬ ਸਮਝਦੀ ਰਵਿਦਾਸ ਨੂੰ ਆਖੇ ਸੱਚਾ ਸਾਈਂ, ਰੱਬ ਸਮਝਦੀ ਰਵਿਦਾਸ ਨੂੰ ਆਖੇ ਸੱਚਾ ਸਾਈਂ, ਰੱਬ
ਰਵਿਦਾਸ ਨੂੰ ਆਖੇ ਸੱਚਾ ਸਾਈਂ। ਸਾਰੀ ਦੁਨੀਆ ਫਿਰਦੇ ਨਾਈ, ਸਾਰੀ ਦੁਨੀਆ ਫਿਰਦੇ ਨਾਈ, ਧਰਮ ਧਰਮ ਏਕਾ। ਇਕੱਠੇ ਹੋ ਕਾਂਸੀ ਦੇ ਪੰਡਤਾਂ ਨੀਤੀ ਮਤ ਬਣਾ, ਪੰਡਤਾਂ ਨੀਤੀ ਮਤ ਬਣਾ। ਰਾਜੇ ਨੇ ਕੋ ਗੱਲ ਸਕੇਤਾ ਹੈ ਤੂੰ ਮਤਾਲਾ, ਰਾਜੇ ਨੇ ਕੋ ਗੱਲ ਸਕੇਤਾ ਹੈ ਤੂੰ ਮਤਾਲਾ। ਇਕੱਠੇ ਹੋ ਕਾਂਸੀ ਦੇ ਪੰਡਤਾਂ ਨੀਤੀ ਮਤ ਬਣਾ, ਇਕੱਠੇ ਹੋ ਕਾਂਸੀ ਦੇ ਪੰਡਤਾਂ ਨੀਤੀ ਮਤ ਬਣਾ। ਕਾਂਸ਼ੀ ਦੇ ਪੰਡਤ ਇਕੱਠੇ ਹੋ ਕੇ ਮਹਾਰਾਜਾ ਚਿਤੌੜ ਕੋਲ ਪਹੁੰਚ ਗਏ। ਰਾਜੇ ਨੇ ਪੰਡਤਾਂ ਦਾ ਬੜਾ ਸਤਿਕਾਰ ਕੀਤਾ, ਕਾਂਸ਼ੀ ਤੋਂ ਆਏ। ਫਿਰ ਹੋਇਆ ਕਿ ਰਾਜੇ ਨੂੰ ਕਹਿਣ ਲੱਗੇ, ਰਾਜਨ ਬੜਾ ਜ਼ੁਲਮ ਹੋ ਗਿਆ। ਰਾਜਾ ਕਹਿਣ ਲੱਗਿਆ, ਇਹੋ ਜਿਹੀ ਕੀ ਗੱਲ ਹੋਈ? ਤੇਰੀ ਰਾਣੀ ਕਾਂਸ਼ੀ ਵਿੱਚ ਗਈ ਸੀ, ਠੀਕ ਹੈ ਗਈ ਸੀ, ਮੈਂ ਭੇਜੀ ਸੀ। ਫਿਰ ਰਾਜੇ ਨੇ ਉਸਨੇ ਜਿਹੜਾ ਪੁੰਨ ਦਾਨ ਕਰਨਾ ਸੀ ਉਹ ਸਾਰਾ ਰਵਿਦਾਸ ਨੂੰ ਜਾ ਕੇ ਕਰ ਦਿੱਤਾ। ਤੇ ਇਸ ਤੋਂ ਬਾਅਦ ਫੇਰ ਕੀ ਹੋਇਆ, ਉਹਦੀ ਸੰਗਤ ਕਰਕੇ ਉਹਨੂੰ ਆਪਣਾ ਗੁਰੂ ਧਾਰਨ ਕਰਿਆ। ਰਾਜਾ ਕਹਿਣ ਲੱਗਿਆ, ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਇਹ ਮੰਨਣ ਯੋਗ ਨਹੀਂ। ਮੇਰੀ ਰਾਣੀ ਇੰਨੀ ਵੱਡੀ ਭੁੱਲ ਨਹੀਂ ਕਰ ਸਕਦੀ ਕਿ ਕੁਲਾਂ ਦੇ ਪੁਰੋਹਿਤਾਂ ਨੂੰ ਛੱਡ ਕੇ ਉਹ ਰਵਿਦਾਸ ਕੁਮਾਰ ਨੂੰ ਆਪਣਾ ਗੁਰੂ ਧਾਰਨ। ਪੰਡਤ ਕਹਿਣ ਲੱਗੇ, ਰਾਜਨ ਜੇ ਤੁਹਾਨੂੰ ਸਾਡੇ ਤੇ ਯਕੀਨ ਨਹੀਂ ਆਉਂਦਾ, ਤੁਸੀਂ ਆਪ ਜਾ ਕੇ ਰਾਣੀ ਪੁੱਛ ਲਓ, ਤੁਹਾਡਾ ਆਪਣੇ ਆਪ ਇਸ ਗੱਲ ਦਾ ਨਿਰਣਾ ਹੋ ਜਾਵੇਗਾ। ਰਾਜਾ ਕਹਿਣ ਲੱਗਿਆ, ਠੀਕ ਹੈ। ਪੰਡਤਾਂ ਦੀ ਸੇਵਾ ਵਾਸਤੇ ਸੇਵਾਦਾਰ ਛੱਡ ਦਿੱਤੇ ਤੇ ਰਾਜਾ ਮਹਿਲਾਂ ਚਲੇ ਗਏ। ਜਦੋਂ ਮਹਿਲਾਂ 'ਚ ਪਹੁੰਚਿਆ, ਰਾਣੀ ਨੇ ਚੌਂਕੜਾ ਮਾਰਿਆ ਹੋਇਆ ਸੀ ਤੇ ਚੌਂਕੜਾ ਮਾਰ ਕੇ ਬੈਠੀ ਅੰਤਰ ਧਿਆਨ ਹੋਈ, ਗੁਰੂ ਰਵਿਦਾਸ ਦੇ ਸ਼ਬਦ ਦਾ ਗਾਇਨ ਕਰ ਰਹੀ। ਸ਼ਬਦ ਰਾਜਾ ਗੁਰਪ੍ਰੀਤ ਕੌਰ ਉਹ ਵੀ ਆਪਣਾ ਸਰਪਾ ਜਿਹੜਾ ਉਹ ਲੈ, ਤੇ ਭਾਈ ਗੁਰਮੇਲ ਸਿੰਘ ਜੀ ਉਹ ਵੀ ਗੁਰੂ ਦੀ ਬਖਸ਼ਿਸ਼ ਹੈ ਜਿਹੜੀ ਇਹ ਪ੍ਰਾਪਤ ਕਰਨ। ਸਰਦਾਰ ਜਗਜੀਤ ਸਿੰਘ ਜੀ ਗੁਰੂ ਦੀ ਬਖਸ਼ਿਸ਼ ਲੈਣ। ਇਹ ਸਤਿਕਾਰਯੋਗ ਖਾਲਸਾ ਜੀ, ਦੋ ਮੀਟਰ ਕੱਪੜਾ ਨਹੀਂ, ਇਹ ਗੁਰੂ ਦੀ ਬਖਸ਼ਿਸ਼ ਦਿੰਦਾ ਜਿਹੜੇ ਗੁਰੂ ਵਾਲੇ ਬਣ ਕੇ ਗੁਰੂ ਦੀ ਸੇਵਾ ਕਰਦੇ ਨੇ। ਸੁਖਵੰਤ ਸਿੰਘ ਜੀ, ਜਗਜੀਤ ਸਿੰਘ ਜੀ, ਸਰਦਾਰ ਕੁਲਵਿੰਦਰ ਸਿੰਘ ਜੀ, ਸਰਦਾਰ ਗੁਰਦੇਵ ਸਿੰਘ ਜੀ, ਬੀਬੀ ਜਸਵਿੰਦਰ ਕੌਰ, ਬੀਬੀ ਗੁਰਵਿੰਦਰ ਕੌਰ ਅਤੇ ਬੀਬੀ ਬਲਵਿੰਦਰ ਕੌਰ, ਇਹਨਾਂ ਦੇ ਪਰਿਵਾਰਾਂ ਦੇ ਮੈਂਬਰ ਹੋਣਗੇ ਤੇ ਜਿਹੜਾ ਵੀ ਕੋਈ ਇੱਥੇ ਹਾਜ਼ਰ ਹੈ ਉਹ ਆ ਕੇ ਸਿਰ ਲੈ ਸਕਦਾ ਹੈ।
ਇਹ ਕੋਈ ਜਕਣ ਵਾਲੀ ਗੱਲ ਨਹੀਂ। ਆਪਣਾ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਫੜਾ ਦੇ, ਬਸ ਇਹ ਫੜਾ ਦੇ। ਬੋਲੇ ਸੋ ਨਿਹਾਲ। ਵਾਸੀਆਂ ਦਾ, ਸਾਰੀਆਂ ਸਿੱਖ ਸੰਗਤਾਂ ਦਾ, ਪ੍ਰਬੰਧਕਾਂ ਵੱਲੋਂ ਬਹੁਤ ਤਹਿ ਦਿਲੋਂ ਧੰਨਵਾਦ ਹੈ, ਜਿਨ੍ਹਾਂ ਨੇ ਆਪਣਾ ਪੂਰਾ ਸਹਿਯੋਗ ਦੇ ਕੇ ਅੱਜ ਗੁਰੂ ਰਵਿਦਾਸ ਜੀ ਮਹਾਰਾਜ ਦੇ ਆਗਮਨ ਪੁਰਬ ਦਿਹਾੜੇ ਨੂੰ ਬੜੀ ਸ਼ਰਧਾ, ਬੜੇ ਪਿਆਰ ਸਤਿਕਾਰ ਦੇ ਨਾਲ ਮਨਾਇਆ। ਭੁੱਲਾਂ ਦੀ ਖਿਮਾ ਸੇਵਾ ਕਰਦਿਆਂ ਤੋਂ ਅਤੇ ਪਾਠੀ ਸਿੰਘਾਂ ਤੋਂ ਸੇਵਾ ਕਰਦਿਆਂ ਤੋਂ ਕੋਈ ਕਿਸੇ ਕਿਸਮ ਦੀ ਊਣਤਾਈ ਨਹੀਂ ਹੋਵੇ, ਸੰਗਤ ਬਖਸ਼ਣਾ ਹੁੰਦੀ ਹੈ। ਇਹ ਭੁੱਲੋ ਗੁਰੂ ਕਰਤਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।